ਦਾ ਡੇ ਟਾਈਮ ਟੈਂਪਰੇਚਰ ਅਠਾਰਾਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਨੀਚੇ ਹੈ,
ਆਪਾਂ ਨੂੰ ਇੱਕ ਤਾਂ ਵੈਦਰ ਚੇਂਜ ਹੋ ਰਿਹਾ, ਉਹਨਾਂ ਨਾਲ ਫਲੂ ਫਲਾ ਵਾਇਰਲ ਵੂਰਲ ਤੋਂ ਆਪਾਂ ਨੂੰ ਪਰਹੇਜ਼ ਰੱਖਣਾ ਚਾਹੀਦਾ ਵਾ।
ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਰਿਕਾਰਡ ਕੀਤੇ ਗਏ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਇਹਦੇ ਵਾਸਤੇ ਆਈਐਮਡੀ ਵੱਲੋਂ ਸੈਂਟਰਲ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਔਰ ਬਾਕੀ ਸਾਰੇ ਡਿਸਟ੍ਰਿਕਟਸ ਵਾਸਤੇ ਅੱਜ ਔਰ ਕੱਲ੍ਹ ਦੋ ਦਿਨ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਔਰ ਇਹਦੇ ਤੋਂ ਬਾਅਦ ਇੱਕ ਤਰੀਕ ਨੂੰ ਫਿਰ ਇੱਕ ਡਬਲਯੂ ਡੀ ਸਿਸਟਮ ਦੀ ਡਿਵੈਲਪਮੈਂਟ ਹੈ, ਸੋ ਉਹਦੇ ਕਰਕੇ ਪੰਜਾਬ ਦੇ ਵਿੱਚ ਫਿਰ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਜੀ, ਅੱਜ ਔਰ ਕੱਲ੍ਹ ਦੋ ਦਿਨ ਸੰਘਣੀ ਧੁੰਦ ਹੋ ਸਕਦੀ ਹੈ, ਜਿਹਦੇ ਵਾਸਤੇ ਆਈਐਮਡੀ ਵੱਲੋਂ ਹਿੱਸਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ, ਪਰ ਉਹਦੇ ਤੋਂ ਬਾਅਦ ਜ਼ਿਆਦਾ ਹਿੱਸਿਆਂ ਦੇ ਵਿੱਚ ਮੌਸਮ ਕਲੀਅਰ ਰਹਿਣ ਦਾ ਹੀ ਕ੍ਰੌਪਸ ਨੂੰ ਜਿਹੜਾ ਰਿਕੁਆਇਰਡ ਮੋਇਸਚਰ ਉਹਦੇ ਨਾਲ ਮਿਲ ਸਕਦਾ। ਔਰ ਕਿਉਂਕਿ ਕਣਕ ਦੀ ਕ੍ਰੌਪ ਵੀ ਹਲੇ ਮੈਚਿਓਰਿਟੀ ਉਹਦੀ ਨਹੀਂ ਹੋਈ, ਤਾਂ ਕਰਕੇ ਇਹਦਾ ਕੋਈ ਨੁਕਸਾਨ ਨਹੀਂ ਹੈ, ਪਰ ਕੁਝ ਸਬਜ਼ੀਆਂ ਦੀਆਂ ਫਸਲਾਂ ਜਾਂ ਆਲੂਆਂ ਦੀ ਜਿਹੜੀ ਫਸਲ ਆ ਉਹਨੂੰ ਜ਼ਰੂਰ ਕੋਈ ਨੁਕਸਾਨ ਹੋ ਸਕਦੀਆਂ ਨੇ। ਔਰ ਇੱਕ ਤਰੀਕ ਨੂੰ ਬਾਰਿਸ਼ ਦੇ ਨਾਲ ਤੇਜ਼ ਹਵਾ ਜਾਂ ਗਰਜ ਚਮਕ ਹੋ ਸਕਦੀ ਹੈ, ਪਰ ਸੁੱਕੀ ਠੰਡ ਅਸੀਂ ਨਹੀਂ ਕਹਿ ਸਕਦੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਬਾਰਿਸ਼ ਹੋਈ ਹੈ, ਤਾਂ ਕਰਕੇ ਹਵਾ ਦੇ ਵਿੱਚ ਮੋਇਸਚਰ ਇਸ ਟਾਈਮ ਠੀਕ ਹੈ, ਡਰਾਈ ਕੰਡੀਸ਼ਨਸ ਨਹੀਂ ਹੈਗੀਆਂ।
ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ ਹੋਇਆ ਵੈ। ਲਗਾਤਾਰ ਦੋ ਦਿਨਾਂ ਤੋਂ ਧੁੱਪ ਨਿਕਲਦੀ ਨਜ਼ਰ ਆ ਰਹੀ ਸੀਗੀ ਤੇ ਅੱਜ ਹੀ ਅ, ਗੱਲ ਕੀਤੀ ਜਾਵੇ ਤੇ ਕੱਲ ਮੌਸਮ ਵਿਭਾਗ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਇੱਕ ਤਰੀਕ ਜਾਂ ਦੋ ਤਰੀਕ ਤੱਕ ਬਰਸਾਤ ਪੈ ਸਕਦੀ ਹੈ ਤੇ ਠੰਡੀ ਹਵਾ ਵੀ ਚੱਲ ਸਕਦੀ ਹੈ। ਤੇ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਆਸਮਾਨ ਦੇ ਵਿੱਚ ਬੱਦਲਬਾਰੀ ਸ਼ੁਰੂ ਹੋ ਚੁੱਕੀ ਹੈ। ਆ ਕਦੇ ਵੀ ਜਿਹੜੀ ਕੀ ਹੈ ਬਰਸਾਤ ਜਿਹੜੀ ਕੀ ਹੈ ਪੰਜਾਬ ਦੇ ਵਿੱਚ ਦਸਤਕ ਦੇ ਦੇ ਸਕਦੀ ਹੈ। ਜੇਕਰ ਤੁਸੀਂ ਵੀ ਆਪਣੇ ਘਰੋਂ ਨਿਕਲਦੇ ਹੋ ਤੇ ਆਪਣੇ ਆ ਛਤਰੀ ਵਗੈਰਾ ਲੈ ਕੇ ਜਾਂ ਰੇਨਕੋਟ ਲੈ ਕੇ ਜ਼ਰੂਰ ਨਿਕਲਿਓ, ਕਿਉਂਕਿ ਬਰਸਾਤ ਦਾ ਕੁਝ ਨਹੀਂ ਪਤਾ ਤੇ ਬੱਦਲਬਾਰੀ ਦਾ ਕੁਝ ਨਹੀਂ ਪਤਾ ਕਿ ਕਦੋਂ ਬਰਸਾਤ ਹੋ ਜਾਵੇ। ਹਾਲਾਂਕਿ ਠੰਡ ਦਾ ਮੌਸਮ ਵੀ ਜਿਹੜਾ ਕੀ ਹੈ ਆ, ਤ- ਅ, ਉੱਥੇ ਹੈਗਾ ਵਾ ਤੇ ਉੱਥੇ ਹੀ ਦੇਖਿਆ ਜਾਵੇ ਤੇ ਬਿਮਾਰ ਹੋਣ ਦੇ ਚਾਂਸਸ ਵੀ ਕਾਫੀ ਹੁੰਦੇ ਨਜ਼ਰ ਆਉਂਦੇ ਨੇ, ਕਿਉਂਕਿ ਬਜ਼ੁਰਗ ਅਤੇ ਛੋਟੇ ਬੱਚਿਆਂ ਨੂੰ ਜ਼ਿਆਦਾ ਇਹ ਠੰਡ ਲੱਗਦੀ ਹੈ ਤੇ ਕਿਉਂਕਿ ਮੌਸਮ ਚੇਂਜ ਜਦੋਂ ਹੁੰਦਾ ਵਾ ਉਦੋਂ ਕਾਫੀ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਸਾਹਮਣੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਤੇ ਉਸ ਤੋਂ ਬਾਅਦ ਬਾ- ਜੇਕਰ ਗੱਲ ਕਰੀਏ ਤੇ ਇੱਕ ਤੋਂ ਦੋ ਤਰੀਕ ਜਿਹੜੀ ਕੀ ਹੈ ਮੌਸਮ ਬਦਲਣ ਦੀ ਸੰਭਾਵਨਾ ਦੱਸੀ ਜਾ ਦੱਸੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ। ਤੇ ਇਸ ਦੇ ਨਾਲ ਨਾਲ ਹੀ ਅ, ਪਹਾੜੀ ਇਲਾਕਿਆਂ ਦੇ ਵਿੱਚ ਵੀ ਜਿਹੜੀ ਕੀ ਹੈ ਬਰਫ਼ਬਾਰੀ ਖੂਬ ਹੋ ਰਹੀ ਹੈ ਤੇ ਉਸੇ ਹੀ ਨਿਚਲੇ ਇਲਾਕਿਆਂ ਦੇ ਵਿੱਚ ਬਰਸਾਤ ਸੰਭਾਵਨਾ ਜਿਹੜੀ ਹੈ ਦੱਸੀ ਜਾ ਰਹੀ ਹੈ। ਉਸਦੇ ਨਾਲ ਨਾਲ ਹੀ ਆਪਣਾ ਸਾਨੂੰ ਸੇਫਟੀ ਜ਼ਰੂਰ ਰੱਖਣੀ ਚਾਹੀਦੀ ਹੈ। ਸੇਫਟੀ ਦੇ ਨਾਲ ਨਾਲ ਮੌਸਮ ਵਿਭਾਗ ਦੇ ਵੱਲੋਂ ਇਹ ਯੈਲੋ ਅਲਰਟ ਵੀ ਜਿਹੜਾ ਜਾਰੀ ਕਰ ਦਿੱਤਾ ਗਿਆ ਵਾ। ਆ ਜੇਕਰ ਤੁਸੀਂ ਘਰੋਂ ਨਿਕਲ ਰਹੇ ਹੋ ਤੇ ਆਪਣੇ ਆ ਜਿਹੜੇ ਅੰਬ੍ਰੇਲਾ ਅਤੇ ਰੇਨਕੋਟ ਜ਼ਰੂਰ ਲੈ ਕੇ ਨਿਕਲੋ, ਕਿਉਂਕਿ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀ ਕਿ ਹੁੰਦੀਆਂ ਨਜ਼ਰ ਆਉਂਦੀਆਂ ਨੇ ਤੇ ਕੁਝ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੱਛਾ ਸਰ, ਮੌਸਮ ਬਦਲ ਰਿਹਾ, ਕਿਸ ਤਰ੍ਹਾਂ ਦੀ ਸਾਵਧਾਨੀ ਸਾਨੂੰ ਵਰਤਣੀ ਚਾਹੀਦੀ?
ਸਾਵਧਾਨੀ ਸਰ ਇਹ ਆ ਕਿ ਆਪਾਂ ਨੂੰ ਇੱਕ ਤਾਂ ਵੈਦਰ ਚੇਂਜ ਹੋ ਰਿਹਾ, ਉਹਨਾਂ ਨਾਲ ਫਲੂ ਫਲਾ ਵਾਇਰਲ ਵੂਰਲ ਤੋਂ ਆਪਾਂ ਨੂੰ ਪਰਹੇਜ਼ ਰੱਖਣਾ ਚਾਹੀਦਾ ਵਾ, ਬਾਕੀ ਰੱਬ ਰਾਖਾ।
ਅੱਛਾ, ਦੋ ਤਰ੍ਹਾਂ ਤੋਂ ਲਗਾਤਾਰ ਧੁੱਪ ਖਿਲੀ ਹੋਈ ਸੀਗੀ ਤੇ ਕਾਫੀ ਲੋਕ ਵੀ ਰਾਹਤ ਪਾ ਰਹੇ ਸੀ ਠੰਡ ਦੇ ਵੱਲੋਂ, ਤੇ ਹੁਣ ਫਿਰ ਤੋਂ ਬੱਦਲਬਾਰੀ ਹੋ ਰਹੀ ਹੈ। ਤੇ
ਬੜਾ ਇੰਜੋਏ ਵਾਲਾ ਮੌਸਮ ਹੈ ਯਾਰ, ਐ ਨਾ ਕਹੋ ਬੱਦਲਵਾਈ, ਤੁਸੀਂ ਵੀ ਦੇਖੋ ਬੜੇ ਵਧੀਆ ਮੂਡ 'ਚ ਖੜੇ ਹੋ, ਅਸੀਂ ਵੀ ਬਹੁਤ ਵਧੀਆ ਮੂਡ 'ਚ ਆ, ਬਹੁਤ ਅੱਛਾ ਮੌਸਮ ਆ। ਹਾਂ, ਵੈਰੀ ਗੁੱਡ,
ਸਰ, ਤੁਹਾਡੇ ਕਹਿਣਾ
ਨਹੀਂ ਨਹੀਂ, ਬਸ ਓਕੇ ਹੈ ਜੀ, ਆਲ ਗੁੱਡ ਹੈ ਜੀ, ਆਲ ਗੁੱਡ।
ਆਲ ਗੁੱਡ, ਆਲ ਗੁੱਡ ਹੈ।
ਲੋਕਾਂ ਨੂੰ ਇਸ ਮੌਸਮ ਦੇ ਵਿੱਚ ਵੀ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ।
ਇੰਜੋਏ ਕਰਨਾ ਚਾਹੀਦਾ, ਹਰ ਇੱਕ ਬੰਦੇ ਨੂੰ ਇੰਜੋਏ ਕਰਨਾ ਚਾਹੀਦਾ, ਸਿੱਧੀ ਗੱਲ।
ਵਧੀਆ ਜੀ, ਬਹੁਤ ਵਧੀਆ ਮੌਸਮ ਆ।
ਅਸੀਂ ਵੀ ਇੰਜੋਏ ਕਰ ਰਹੇ ਹਾਂ,
ਦੇਖੋ ਠੰਡ ਲੰਘ ਗਈ, ਬਹੁਤ ਵਧੀਆ ਵੈਦਰ ਆ ਇਹ। ਆਪਾਂ ਇਸ ਮੌਸਮ ਨੂੰ ਇੰਜੋਏ ਕਰਨ ਲਈ ਯੂਰਪ ਜਾਂਦੇ ਆ, ਪਰ ਇਹ ਆ ਬਹੁਤ ਗੁੱਡ ਮੌਸਮ ਆ।
ਅਸੀਂ ਇੰਜੋਏ ਕਰ ਰਹੇ ਹਾਂ। ਹਾਂ, ਸਵਿਟਜ਼ਰਲੈਂਡ ਐਂਡ ਆ ਜੀ, ਐਂਡ ਐਂਡ ਪੂਰਾ ਐਂਡ ਐਂਡ ਲੱਗਿਆ ਪਿਆ।
ਤਸਵੀਰਾਂ ਜਿਹੜੀ ਕਿ ਹੈ Ludhiana ਸ਼ਹਿਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿ Ludhiana ਵਾਸੀ ਵੀ ਕਹਿ ਰਹੇ ਕਿ ਇਹ ਮੌਸਮ ਦੇ ਲਈ ਅਸੀਂ ਯੂਰਪ ਦੇ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਹਾਂ, ਪਰ ਤੇ ਨਾਲ ਨਾਲ ਹੀ ਦੇਖ ਸਕਦੇ ਹੋ ਕਿ ਜਿਹੜੀਆਂ ਧੁੰਦ ਦਾ ਵੀ ਜਿਹੜੀ ਕੀ ਹੈ ਰਾਤ ਨੂੰ ਦਿਖਾਈ ਦਿੰਦੀ ਹੈ। ਤੇ ਜੇਕਰ ਤੁਸੀਂ ਸਫ਼ਰ ਕਰ ਰਹੇ ਹੋ ਤਾਂ ਸਫ਼ਰ ਦੇ ਨਾਲ ਨਾਲ ਤੁਸੀਂ ਆਪਣੇ ਆਰਾਮ ਦੇ ਨਾਲ ਆਪਣੀ ਜਰਨੀ ਤੇ ਉੱਤੇ ਜਾਓ, ਕਿਉਂਕਿ ਧੁੰਦ ਵੀ ਜਿਹੜੀ ਕੀ ਆ ਹੋਣ ਦੀ ਸੰਭਾਵਨਾ ਜਿਹੜੀ ਕੀ ਆ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਇਸ ਦੇ ਨਾਲ ਨਾਲ ਹੀ ਮੌਸਮ ਵਿਭਾਗ ਦੇ ਮੈਡਮ ਨਾਲ ਗੱਲਬਾਤ ਵੀ ਕਰਦੇ ਹਾਂ, ਆਖਿਰਕਾਰ ਉਹਨਾਂ ਦਾ ਕੀ ਕਹਿਣਾ ਵਾ।
ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ ਅਠਾਰਾਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਸੱਤ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਦੋਨੋਂ ਹੀ ਦਿਨ ਔਰ ਰਾਤ ਦਾ ਟੈਂਪਰੇਚਰ ਨੀਅਰ ਨਾਰਮਲ ਰਿਕਾਰਡ ਕੀਤੇ ਗਏ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਅੱਜ ਔਰ ਕੱਲ੍ਹ ਦੋ ਦਿਨ ਜਿਹੜਾ ਸੰਘਣੀ ਧੁੰਦ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ। ਇਹਦੇ ਵਾਸਤੇ ਆਈਐਮਡੀ ਵੱਲੋਂ ਸੈਂਟਰਲ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਔਰ ਬਾਕੀ ਸਾਰੇ ਡਿਸਟ੍ਰਿਕਟਸ ਵਾਸਤੇ ਅੱਜ ਔਰ ਕੱਲ੍ਹ ਦੋ ਦਿਨ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਸੋ ਸੰਘਣੀ ਧੁੰਦ ਜਾਂ ਕੋਲਡ ਵੇਵ ਕੰਡੀਸ਼ਨਸ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਬਣ ਸਕਦੀਆਂ ਨੇ। ਔਰ ਇਹਦੇ ਤੋਂ ਬਾਅਦ ਇੱਕ ਤਰੀਕ ਨੂੰ ਫਿਰ ਇੱਕ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਹੈ, ਸੋ ਉਹਦੇ ਕਰਕੇ ਪੰਜਾਬ ਦੇ ਵਿੱਚ ਫਿਰ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਔਰ ਇੱਕ ਤਰੀਕ ਨੂੰ ਹਲਕੀ ਬਾਰਿਸ਼ ਔਰ ਜਾਂ ਗਰਜ ਚਮਕ ਜਾਂ ਤੇਜ਼ ਹਵਾ ਵੀ ਚੱਲ ਸਕਦੀ ਹੈ, ਜਿਹਦੇ ਵਾਸਤੇ ਨਰਦਰਨ ਔਰ ਕੁਝ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਆਈਐਮਡੀ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਅੱਛਾ ਮੈਮ, ਜੇਕਰ ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹੇਗਾ ਤੇ ਧੁੰਦ ਨੂੰ ਲੈ ਕੇ ਕੀ ਅਲਰਟ ਹੈਗੀ ਹੈ, ਕੋਈ ਹੈਗੀ ਹੈ ਇਸ ਅਪਡੇਟ?
ਜੀ, ਅੱਜ ਔਰ ਕੱਲ੍ਹ ਦੋ ਦਿਨ ਸੰਘਣੀ ਧੁੰਦ ਹੋ ਸਕਦੀ ਹੈ, ਜਿਹਦੇ ਵਾਸਤੇ ਆਈਐਮਡੀ ਵੱਲੋਂ ਸੈਂਟਰਲ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਦੋਨੋਂ ਦਿਨ ਜਾਰੀ ਕੀਤਾ ਗਿਆ ਔਰ ਬਾਕੀ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਅੱਛਾ ਮੈਮ, ਇੱਕ ਤਰੀਕ ਤੋਂ ਬਾਅਦ ਹੈ ਕਿ ਦੋ ਤਿੰਨ ਦਿਨ ਮੌਸਮ ਖਰਾਬ ਰਹੇਗਾ, ਉਸ ਤੋਂ ਬਾਅਦ ਵੀ ਕੋਈ ਹੈਗੇ ਅਨੁਮਾਨ ਇਸ ਤਰ੍ਹਾਂ?
ਇੱਕ ਤਰੀਕ ਨੂੰ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ, ਪਰ ਉਹਦੇ ਤੋਂ ਬਾਅਦ ਜ਼ਿਆਦਾ ਹਿੱਸਿਆਂ ਦੇ ਵਿੱਚ ਮੌਸਮ ਕਲੀਅਰ ਰਹਿਣ ਦਾ ਹੀ ਅਨੁਮਾਨ ਹੈ, ਕਿਉਂਕਿ ਦੋ ਤਰੀਕ ਨੂੰ ਕੁਝ ਨਰਦਰਨ ਡਿਸਟ੍ਰਿਕਟਸ ਦੇ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ, ਪਰ ਬਾਕੀ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਕਲੀਅਰ ਰਹਿਣ ਦਾ ਅਨੁਮਾਨ ਹੈ।
ਹੂੰ ਅੱਛਾ, ਗੱਲ ਕਰੀਏ ਖੇਤੀਬਾੜੀ ਦੀ, ਇਸ ਨਾਲ ਕੀ ਕੀ ਰਿਲੇਟਡ ਹੋਏਗਾ? ਠੀਕ ਰਹੇਗੀ ਬਰਸਾਤ ਹੈਗੀ ਇਸ ਵਕਤ ਇਹਨਾਂ ਦੀ ਖੇਤੀਬਾੜੀ ਲਈ?
ਜੀ, ਕਿਉਂਕਿ ਹੈਵੀ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈਗੀ, ਹਲਕੀ ਬਾਰਿਸ਼ ਜਿਹੜੀ ਹੋ ਸਕਦੀ ਹੈ।
ਹੂੰ
ਸੋ ਰੱਬੀ ਕ੍ਰੌਪਸ ਨੂੰ ਜਿਹੜਾ ਰਿਕੁਆਇਰਡ ਮੋਇਸਚਰ ਉਹਦੇ ਨਾਲ ਮਿਲ ਸਕਦਾ, ਔਰ ਕਿਉਂਕਿ ਕਣਕ ਦੀ ਕ੍ਰੌਪ ਵੀ ਹਲੇ ਮੈਚਿਓਰਿਟੀ ਉਹਦੀ ਨਹੀਂ ਹੋਈ, ਤਾਂ ਕਰਕੇ ਇਹਦਾ ਕੋਈ ਨੁਕਸਾਨ ਨਹੀਂ ਹੈ, ਪਰ ਕੁਝ ਸਬਜ਼ੀਆਂ ਦੀਆਂ ਫਸਲਾਂ ਜਾਂ ਆਲੂਆਂ ਦੀ ਜਿਹੜੀ ਫਸਲ ਆ, ਉਹਨੂੰ ਜ਼ਰੂਰ ਕੋਈ ਨੁਕਸਾਨ ਹੋ ਸਕਦਾ
ਹੂੰ ਇਹ ਜਿਹੜੀ ਠੰਡ ਪੈ ਰਹੀ ਹੈ, ਸੁੱਕੀ ਠੰਡ ਪਊਗੀ ਜਿਹੜੀ ਹਵਾਵਾਂ ਚੱਲੂਗੀਆਂ, ਕਿਹੜੀ ਠੰਡ ਅ, ਹਵਾਵਾਂ ਚੱਲ ਸਕਦੀਆਂ?
ਹੈ। ਜੀ, ਕੋਲਡ ਵੇਵ ਕੰਡੀਸ਼ਨਸ ਜਿਹੜੀਆਂ ਰੀਜਨ ਦੇ ਵਿੱਚ ਬਣੀਆਂ ਰਹਿ ਸਕਦੀਆਂ ਨੇ, ਔਰ ਇੱਕ ਤਰੀਕ ਨੂੰ ਬਾਰਿਸ਼ ਦੇ ਨਾਲ ਤੇਜ਼ ਹਵਾ ਜਾਂ ਗਰਜ ਚਮਕ ਹੋ ਸਕਦੀ ਹੈ, ਪਰ ਸੁੱਕੀ ਠੰਡ ਅਸੀਂ ਨਹੀਂ ਕਹਿ ਸਕਦੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਬਾਰਿਸ਼ ਹੋਈ ਹੈ ਔਰ ਇੱਕ ਤਰੀਕ ਨੂੰ ਫਿਰ ਬਾਰਿਸ਼ ਹੋ ਸਕਦੀ ਹੈ, ਤਾਂ ਕਰਕੇ ਹਵਾ ਦੇ ਵਿੱਚ ਮੋਇਸਚਰ ਇਸ ਟਾਈਮ ਠੀਕ ਹੈ, ਡਰਾਈ ਕੰਡੀਸ਼ਨਸ ਨਹੀਂ ਹੈਗੀਆਂ।
ਹੂੰ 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 ਹੈਲਥ ਕੌਨਸ਼ੀਅਸ ਹੋ ਸਰ, ਹੈਲਥ ਖਰਾਬ ਹੋ ਸਕਦੀ ਹੈ ਇਸ ਇਸ ਠੰਡ ਦੇ ਨਾਲ?
ਜੀ, ਕਿਉਂਕਿ ਬੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ, ਵਿੱਚ ਕੁਝ ਦਿਨ ਅੱਛੀ ਧੁੱਪ ਹੁੰਦੀ ਆ, ਫਿਰ ਕੁਝ ਬਾਰਿਸ਼ ਦੇ ਚਾਂਸਸ ਹੁੰਦੇ ਆ ਜਾਂ ਤੇਜ਼ ਹਵਾ ਹੁੰਦੀ ਹੈ, ਟੈਂਪਰੇਚਰ ਦੇ ਵਿੱਚ।
ਹੂੰ ਤੇ ਮੈਡਮ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਜਿਹੜੀ ਕੀ ਹੈ ਬਰਸਾਤ ਹੋਵੇਗੀ, ਕਿਸ ਤਰ੍ਹਾਂ ਧੁੰਦ ਪਵੇਗੀ ਤੇ ਅ, ਕਿਸ ਤਰ੍ਹਾਂ ਜਿਹੜੀ ਕੀ ਹੈ ਬਿਮਾਰੀ ਵੀ ਜਿਹੜੀ ਹੈ ਲੱਗ ਸਕਦੀ ਹੈ। ਤੇ ਉਸ ਤੋਂ ਬਾਅਦ ਤਾਂ ਮੈਂ ਅ, ਦੇਖ ਸਕਦੇ ਹੋ ਕਿ ਹੁਣ ਥੋੜ੍ਹਾ ਥੋੜ੍ਹਾ ਹਨੇਰਾ ਜਿਹੜਾ ਕੀ ਹੈ ਹੋਣਾ ਸ਼ੁਰੂ ਹੋ ਗਿਆ ਵਾ ਤੇ ਅ, ਨਾਲ ਨਾਲ ਜਿਹੜੇ ਕੀ ਆ ਬੱਦਲ ਜਿਹੜੇ ਕੀ ਹੈ ਆਸਮਾਨ ਦੇ ਵਿੱਚ ਛਾ ਰਹੇ ਹੋਏ ਨਜ਼ਰ ਆ ਰਹੇ ਹੋਣਗੇ ਤੁਹਾਨੂੰ। ਇਸ ਦੇ ਵਿੱਚ ਤੁਹਾਡੀ ਰਾਏ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ, ਸੰਜਨਾ ਜੁਮ ਰਿਪੋਰਟ। ਧੰਨਵਾਦ।